ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਹੈਪੀ ਬਰਥਡੇ ਲਾਡੀ ਸਾਈਂ ਜੀ, ਹੈਪੀ ਬਰਥਡੇ। ਆਵਾਜ਼ ਨਕੋਦਰ ਤੱਕ ਜਾਣੀ ਚਾਹੀਦੀ ਹੈ ਜੀ। Happy birthday, happy birthday. ਬਹੁਤ ਬਹੁਤ ਇਸ ਪਿੰਡ ਨੰਗਲ ਦੇ ਵਾਸੀਆਂ ਨੂੰ ਅਸੀਂ ਆਪਣੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਲਾਡੀ ਸਾਈਂ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ, ਜਿੱਥੋਂ ਤੱਕ ਗਿਣਤੀ ਆਪਾਂ ਨੂੰ ਨਹੀਂ ਵੀ ਆਉਂਦੀ, ਉੱਥੇ ਤੱਕ ਵਧਾਈਆਂ ਜੀ ਸਾਰਿਆਂ ਨੂੰ, ਕਿਉਂਕਿ ਆਪਾਂ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਆ, ਸਾਰਿਆਂ ਦਾ ਮਨਾਉਂਦੇ ਆ, ਪਰ ਜੋ ਇੱਕ ਹਸਤੀ ਆ ਲਾਡੀ ਸਾਈਂ ਜੀ, ਜੋ ਆਪਾਂ ਨੂੰ ਜਨਮ ਦਿਨ ਮਨਾਉਣ ਦੇ ਮੌਕੇ ਦਿੰਦਾ, ਘਰ ਵਿੱਚ ਖੁਸ਼ੀਆਂ ਦਿੰਦਾ ਹਰ ਇੱਕ ਦੇ। ਜੇ ਆਪਣੇ ਘਰ ਵਿੱਚ ਖੁਸ਼ੀ ਹੋਏਗੀ, ਫਿਰ ਆਪਾਂ ਆਪਣੇ ਬੱਚੇ ਦਾ ਜਨਮ ਦਿਨ ਮਨਾ ਸਕਦੇ ਹਾਂ। ਤੇ ਆਪਾਂ ਉਸ ਮਹਾਨ ਸ਼ਖਸੀਅਤ ਨੂੰ ਜੋ ਹਰ ਇੱਕ ਦੀਆਂ ਝੋਲੀਆਂ ਭਰਦਾ, ਅੱਜ ਬਹੁਤ ਹੀ ਅਹਿਮ ਦਿਨ ਆ ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਬੱਚਿਆਂ ਨੇ ਜੋ ਸਟੇਜ ਤੇ ਪਰਫਾਰਮੈਂਸ ਕੀਤੀ ਆ ਤੇ ਉਹਨਾਂ ਨੂੰ ਅੰਦਰੋਂ ਆਪਣਾ ਜਿਹੜਾ ਹੁਨਰ ਆ ਸਟੇਜ ਤੇ ਕੱਢ ਕੇ ਆਉਣ ਦਾ ਜੋ ਮੌਕਾ ਆਪਾਂ ਦਿੱਤਾ, ਤੇ ਪਿੰਡ ਵਾਸੀਆਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ। ਤੇ ਜੋ ਪ੍ਰਬੰਧ ਕੀਤਾ ਬਹੁਤ ਵਧੀਆ ਆ। ਇਦਾਂ ਦੀਆਂ ਜੋ ਧਾਰਮਿਕ ਰੂਹਾਂ ਲਾਡੀ ਸਾਈਂ ਜੀ ਆ, ਆਪਣੇ ਇਲਾਕੇ ਦੇ ਵਿੱਚ, ਨਕੋਦਰ ਦੇ ਵਿੱਚ ਆ, ਆਪਾਂ ਬਹੁਤ ਭਾਗਾਂ ਵਾਲੇ ਆ। ਤੇ ਲੋਕਾਂ ਤਾਂ ਬਹੁਤ ਦੂਰ ਤੱਕ, ਪਹਾੜਾਂ ਤੱਕ, ਦਿੱਲੀ ਤੱਕ, ਪਤਾ ਨਹੀਂ ਕਿੱਥੋਂ ਕਿੱਥੋਂ, ਦੇਸ਼ਾਂ ਵਿਦੇਸ਼ਾਂ ਤੋਂ ਨਕੋਦਰ ਦੀ ਧਰਤੀ ਤੇ ਆ ਕੇ ਨਮਸਕਾਰ ਕਰਦੇ ਆ। ਪਰ ਅੱਜ ਜੋ ਤੁਸੀਂ ਨੰਗਲ ਪਿੰਡ ਦੇ ਵਿੱਚ ਲਾਡੀ ਸਾਈਂ ਜੀ ਦਾ ਜਨਮ ਦਿਨ ਮਨਾ ਕੇ ਇੱਕ ਵੱਖਰਾ ਬਹੁਤ ਵਧੀਆ ਜਿਹੜਾ ਕੰਮ ਕੀਤਾ, ਮੈਂ ਉਹਦਾ ਦਿਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣਾ, ਧੰਨਵਾਦ ਵੀ ਕਰਦਾ। ਤੇ ਦੁਬਾਰਾ ਫੇਰ ਕਹਿਣਾ, happy birthday to, happy birthday to Ladi Sain ਜੀ। ਤੇ ਇਹਦੇ ਨਾਲ ਹੀ ਆਪਣੇ ਅੰਬੇਦਕਰ ਪ੍ਰੈਸ ਕਲੱਬ ਜੋ ਸਾਡਾ ਹੈਗਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆ, ਹੱਕ ਸੱਚ ਇਨਸਾਫ ਦੇ ਲਈ 24 ਘੰਟੇ ਹਰ ਇੱਕ ਦੇ ਨਾਲ ਸਾਡਾ ਜਿਹੜਾ ਪ੍ਰੈਸ ਕਲੱਬ ਖੜਾ ਆ। ਸਾਡੇ ਨੰਬਰ ਜਿਹੜੇ ਆ, ਕਪੂਰ ਜੀ ਸਾਡੇ ਹੈਗੇ ਆ ਸੈਕਟਰੀ ਸਾਹਿਬ, ਲੈ ਸਕਦੇ ਆ। ਕਿਸੇ ਨਾਲ ਕਿਤੇ ਵੀ ਧੱਕਾ ਹੁੰਦਾ ਦੁਨੀਆ ਵਿੱਚ, ਪ੍ਰਸ਼ਾਸਨ ਵਿੱਚ ਕਿਤੇ ਵੀ ਕਿਸੇ ਨੂੰ ਲੋੜ ਹੈ ਕਿਸੇ ਤਰ੍ਹਾਂ ਦੀ, ਕਿਸੇ ਦੀ ਆਵਾਜ਼ ਦਬਾਈ ਜਾ ਰਹੀ ਆ, ਕਿਸੇ ਨੂੰ ਪ੍ਰਸ਼ਾਸਨ ਨਹੀਂ ਸੁਣਦਾ, ਕਿਸੇ ਨਾਲ ਧੱਕਾ ਹੁੰਦਾ ਕਿਸੇ ਵੀ ਤਰੀਕੇ ਦੇ ਨਾਲ, ਪਰ ਸੱਚਾਈ ਹੋਣੀ ਚਾਹੀਦੀ ਆ। ਕੋਈ ਨਸ਼ੇ ਵਾਲਾ ਬੰਦਾ, ਕੋਈ ਚੋਰੀ ਵਾਲਾ ਬੰਦਾ, ਕੋਈ ਗਲਤ ਕੰਮ ਵਾਲਾ ਬੰਦਾ ਸਾਡੇ ਨਾਲ ਸੰਪਰਕ ਨਾ ਕਰੇ, ਪਰ ਅਸੀਂ ਕਿਸੇ ਦਾ ਵਾਲ ਵਿੰਗਾ ਨਹੀਂ ਹੋਣ ਦਿੰਦੇ ਤੇ ਸਟੇਜ ਤੋਂ ਵਾਅਦਾ ਕਰਕੇ ਜਾਂਦੇ ਆ। ਤੇ ਦੁਬਾਰਾ ਫੇਰ ਹੈਪੀ ਬਰਥਡੇ ਟੂ ਲਾਡੀ ਸਾਈਂ ਜੀ। ਤੇ ਆਪਣੇ ਕਲੱਬ ਵੱਲੋਂ ਬਹੁਤ ਜ਼ਿਆਦਾ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਜੈ ਭੀਮ ਭਾਰਤ, ਜੈ ਭੀਮ, ਜੈ ਭਾਰਤ, ਜੈ ਲਾਡੀ ਸਾਈਂ ਜੀ। ਹੁਣ ਸਾਡੇ ਪ੍ਰਧਾਨ ਜੀ ਜਗਨਨਾਥ ਜੱਗੀ ਜੀ ਦੋ ਸ਼ਬਦ ਬੋਲਣਗੇ।
ਪਹਿਲਾਂ ਤਾਂ ਮੈਂ ਮਾਫ਼ੀ ਮੰਗਦਾ ਬਈ ਜਿਹੜਾ ਵਿੱਚ ਪ੍ਰੋਗਰਾਮ ਅਸੀਂ ਆ ਕੇ ਡਿਸਟਰਬ ਹੀ ਕੀਤਾ, ਕਿਉਂਕਿ ਐਡੀ ਮਹਾਨ ਹਸਤੀ ਦਾ ਜਿਹੜਾ ਦਿਨ ਮਨਾਇਆ ਜਾ ਰਿਹਾ ਔਰ ਸਰਕਾਰ ਬਾਬਾ ਲਾਡੀ ਸ਼ਾਹ ਜੀ ਦੇ ਲਈ ਜਿਹੜਾ ਜਨਮ ਦਿਨ ਸ਼ਬਦ ਆ, ਇਹ ਇੱਕ ਬਹੁਤ ਛੋਟਾ ਜਿਹੜਾ ਸ਼ਬਦ ਆ, ਕਿਉਂਕਿ ਇਹ ਪਰਮਾਤਮਾ, ਆਪਾਂ ਕਹਿੰਦੇ ਹਰ ਥਾਂ ਹਾਜ਼ਰ ਨਾਜ਼ਰ ਆ, ਬਈ ਜਿਹੜਾ ਪਰਮਾਤਮਾ ਆਪਣੇ ਸਾਹਮਣੇ ਕਦੋਂ ਆਉਂਦਾ? ਪਰਮਾਤਮਾ ਇਹਨਾਂ ਮਹਾਂਪੁਰਸ਼ਾਂ ਦੀ ਰੂਪ ਦੇ ਵਿੱਚ ਇਸ ਦੁਨੀਆ ਦੇ ਉੱਤੇ ਜਿਹੜਾ ਆ ਕੇ ਲੋਕਾਂ ਦਾ ਭਲਾ ਕਰਕੇ ਫੇਰ ਕੋਈ ਦੂਜਾ ਰੂਪ ਪਰਮਾਤਮਾ ਦਾ ਆ ਜਾਂਦਾ। ਔਰ ਇੱਦਾਂ ਹੀ ਇਹ ਜਿਹੜਾ ਸਰਕਲ ਆ, ਜਦੋਂ ਦੀ ਇਹ ਧਰਤੀ ਬਣੀ ਆ, ਉਦੋਂ ਦਾ ਚੱਲੀ ਜਾ ਰਿਹਾ। ਔਰ ਸਰਕਾਰ ਲਾਡੀ ਸ਼ਾਹ ਜੀ ਦਾ ਜਿਹੜਾ ਅੱਜ ਦੇ ਦਿਨ ਪਰਮਾਤਮਾ ਦਾ ਜਿਹੜਾ ਹੈਗਾ ਅੱਜ ਦੇ ਦਿਨ ਇਸ ਦੁਨੀਆ ਤੇ ਆਉਣਾ ਹੋਇਆ ਸੀਗਾ ਔਰ ਉਹ ਲੋਕਾਂ ਦਾ ਬੇੜਾ ਤਾਰ ਕੇ ਜਿਹੜਾ ਹੈਗਾ ਲੋਕਾਂ ਦਾ ਭਲਾ ਕਰਕੇ ਅੱਜ ਵੀ ਉਹਨਾਂ ਦੀ ਅਸੀਂ ਦਰਗਾਹ ਤੇ ਜਾਂਦੇ ਹਾਂ ਔਰ ਸਾਰਿਆਂ ਦੀਆਂ ਝੋਲੀਆਂ ਭਰਦੀਆਂ। ਸੋ ਜਿੰਨੇ ਵੀ ਇਹ ਸਰਕਾਰ ਦੀ ਆਮਦ ਦੀ, ਉਹਨਾਂ ਦੇ ਇਸ ਦੁਨੀਆ ਤੇ ਆਉਣ ਦੀ ਖੁਸ਼ੀ ਦੇ ਵਿੱਚ ਜਿੰਨੇ ਵੀ ਜਨਮ ਦਿਨ ਜੋ ਵੀ ਮਨਾ ਰਹੇ ਆ, ਪ੍ਰਬੰਧਕ ਕਮੇਟੀ ਔਰ ਸਾਡੇ ਆ ਸੋਨੂ ਭਾਜੀ, ਸਾਰਿਆਂ ਦੇ ਅਸੀਂ ਬੜੇ ਧੰਨਵਾਦੀ ਆ। ਔਰ ਇੱਦਾਂ ਦੇ ਜਿਹੜੇ ਮਹਾਂਪੁਰਸ਼ ਆ, ਇਹਨਾਂ ਦੇ ਜਿਹੜੇ ਯਾਦਗਾਰੀ ਜਨਮ ਦਿਨ ਆ, ਆਪਾਂ ਨੂੰ ਮਨਾਉਣੇ ਚਾਹੀਦੇ ਆ ਤਾਂ ਕਿ ਆਪਣੇ ਬੱਚਿਆਂ ਨੂੰ ਵੀ ਜਿਹੜੀ ਸਿੱਖਿਆ ਮਿਲੇ ਔਰ ਬੱਚੇ ਨਸ਼ਿਆਂ ਤੋਂ ਦੂਰ ਹੋ ਕੇ ਜਿਹੜਾ ਹੈਗਾ ਆਪਣੀ ਜਿਹੜਾ ਭਗਤੀ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ ਉਹ ਪੈਣ ਔਰ ਆਪਣੀ ਜਿਹੜੀ ਪੜ੍ਹਾਈ ਕਰਕੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ ਔਰ ਆਪਣੀ ਚੰਗੀ ਜ਼ਿੰਦਗੀ ਵੀ ਬਤੀਤ ਕਰਨ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈਆਂ ਔਰ ਸਾਈ ਲਾਡੀ ਸ਼ਾਹ ਦੇ ਜਨਮ ਦਿਨ ਤੇ ਸਾਰਿਆਂ ਨੂੰ ਮੁਬਾਰਕਬਾਦ ਜੀ। ਹਾਂਜੀ, ਹਾਂਜੀ, ਸਾਡੇ ਬੰਟੀ ਅਰੋੜਾ ਜੀ ਜਿਹੜੇ ਆਰਗੇਨਾਈਜ਼ਰ ਆ, ਔਰ ਸਾਡੇ ਇੱਧਰ ਇੱਕ ਭੈਣ ਜੀ ਹੋਣੀ ਆ, ਆਪਣੇ ਬੰਟੀ ਬੁੱਕ ਸ਼ਾਪ, ਆਪਣੇ A1 book shop ਵਾਲੇ ਜੀ, ਬੰਟੀ ਭਾਈ ਦੇ ਵਾਈਫ, ਔਰ ਜਿੰਨੀਆਂ ਵੀ ਸ਼ਖਸੀਅਤਾਂ ਮੈਂ ਦੇਖ ਰਿਹਾ, ਸਾਡੀਆਂ ਸਾਰੀਆਂ ਸੋਸ਼ਲ ਮੂਵਮੈਂਟ ਦੇ ਨਾਲ ਜੁੜੀਆਂ ਹੋਈਆਂ, ਸਾਡੇ ਇਨਸਾਨੀਅਤ ਦੇ ਸੇਵਾਦਾਰ, ਹਾਂਜੀ, ਇਨਸਾਨੀਅਤ ਦੇ ਸੇਵਾਦਾਰ ਪੂਰੀ ਜਿਹੜੀ ਸੁਸਾਇਟੀ ਆ, ਉਹ ਆਈ ਹੋਈ ਆ, ਔਰ ਸਾਡੇ ਜਤਨ ਜੀ ਔਰ ਉਹਨਾਂ ਦੀ ਪੂਰੀ ਟੀਮ ਆਈ ਆ। ਔਰ ਅਸੀਂ ਤਾਂ ਬੜੇ ਰਿਣੀ ਆ ਇਹਨਾਂ ਲੋਕਾਂ ਦੇ ਵੀ ਇਹ ਵੀ ਪਰਮਾਤਮਾ ਦਾ ਹੀ ਰੂਪ ਆ ਲੋਕਾਂ ਲਈ, ਜਿਹੜੇ ਲੋਕਾਂ ਦੀ ਮਦਦ ਕਰਦੇ ਆ। ਭੈਣ ਜੀ ਹੋਣੀ ਇੱਧਰ ਬੈਠੇ ਆ, ਸਪਰਾ ਸਾਹਿਬ ਦੇ, ਸੌਰੀ, ਉਹਨਾਂ ਦੇ ਪਰਿਵਾਰ ਚੋਂ ਆ, ਸਰਬੱਤ ਦਾ ਭਲਾ NGO ਆ, ਉਹਨਾਂ ਦੇ ਜਤਨ ਭਾਜੀ ਆਏ ਆ। ਸਾਰਿਆਂ ਦਾ ਅਸੀਂ ਜਿੰਨੇ ਵੀ ਆ ਨਾ ਇਨਸਾਨੀਅਤ ਦੇ ਭਲੇ ਲਈ ਕੰਮ ਕਰਦੀਆਂ ਸੰਸਥਾਵਾਂ, ਔਰ ਖਾਸ ਕਰਕੇ ਜਿਹੜੇ ਇਸ ਅੱਜ ਦੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਆ, ਔਰ ਸਾਡੇ ਮਿਊਜ਼ੀਸ਼ੀਅਨ ਆਏ ਆ ਜੀ, ਪ੍ਰਮੋਦ ਅਰੋੜਾ ਸਾਹਿਬ, ਉਹਨਾਂ ਦਾ ਵੀ ਬੜਾ ਧੰਨਵਾਦ ਕਰ ਰਹੇ ਆ ਵੀ ਜਿਹੜੇ ਬੱਚਿਆਂ ਨੂੰ ਐਂਟਰਟੇਨ ਵੀ ਕਰ ਰਿਹਾ, ਨਾਲ ਨਾਲ ਕਲਾ ਵੀ ਹੈ ਜਿਹੜੀ ਉਹ ਸਿਖਾ ਰਿਹਾ ਹੈ। ਸੋ ਬਹੁਤ ਧੰਨਵਾਦੀ ਹਾਂ ਇੱਥੇ ਬੁਲਾਉਣ ਲਈ, ਔਰ ਸਪੈਸ਼ਲੀ ਜਿਹੜਾ ਆਸ਼ੂ ਕਪੂਰ ਜੀ ਦਾ ਵੀ ਬੜਾ ਧੰਨਵਾਦ ਆ, ਜਿਹੜਾ ਸਾਨੂੰ ਸ਼ਹਿਰ ਦੇ ਵਿੱਚ ਮੌਕਾ ਦਿੰਦੇ ਰਹਿੰਦੇ। ਸੋ ਸਾਰਿਆਂ ਨੂੰ ਇੱਕ ਵਾਰ ਵਧਾਈਆਂ ਤੇ ਜੈ ਭੀਮ, ਜੈ ਭਾਰਤ ਜੀ।
ਲਾਡੀ ਸਾਈਂ ਜੀ। ਜਿਹੜੇ ਜਿਹੜੇ ਲਾਡੀ ਸਾਈਂ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀ ਮਾਰ ਕੇ ਤੇ ਦੁਬਾਰਾ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।